ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਮੋਹਿਤ, ਤੁਸੀਂ ਦੇਖ ਰਹੇ ਹੋ BBK vlog। ਅੱਜ ਦੇ ਵਲੌਗ ਦੇ ਵਿੱਚ ਸ਼ੁਰੂਆਤ ਕਰਨ ਲੱਗੇ ਆ। ਸਾਰੀ ਸਾਡੀ ਟੀਮ ਮੋਟਰਸਾਈਕਲ ਤੇ ਅਸੀਂ ਚੱਲੇ ਆਂਗੇ। ਤੇ ਦੇਖੋ ਇੱਧਰ ਤੁਹਾਨੂੰ ਦਿਖਾਉਂਦੇ ਆ, ਇਹ ਗੁਰਦੁਆਰਾ ਸਾਹਿਬ ਭੂਤਾਂ ਵਾਲਾ ਖੂਹ। ਦੇਖੋ ਜੀ, ਭੂਤਾਂ ਵਾਲਾ ਖੂਹ ਤੁਸੀਂ ਦੇਖ ਸਕਦੇ ਹੋ। ਇੱਧਰ ਸਾਡੀ ਸਾਰੀ ਟੀਮ ਰੈਡੀ ਆ, ਬਾਈਕ ਹੈ। ਦੇਖੋ ਇੱਧਰ, ਪਹਿਲਾਂ ਤਾਂ ਸਾਡਾ ਤੁਸੀਂ ਲੇਹ ਲਦਾਖ ਦਾ ਟੂਰ ਦੇਖਿਆ ਤੇ ਹੁਣ ਦੇਖੋ ਹੇਮਕੁੰਡ ਸਾਹਿਬ। ਆਹ ਦੇਖੋ ਮੋਟਰਸਾਈਕਲ ਚਾਰ ਆ, ਦੇਸੀ ਉਦੋਂ ਸੀ, ਦੇਸੀ ਹੋਈ ਹੋਣਾ ਮੋਟਰਸਾਈਕਲ, ਹਿਮਾਲਿਅਨ ਕੋਈ ਨਹੀਂ ਸਾਡੇ ਕੋਲੇ। ਤੇ ਆਹ ਹੈਗਾ ਬੰਟੂ, ਇਹ ਮਿਲੋ ਬੰਟੂ ਨੂੰ। ਤੇ ਆਹ ਡਾਕਟਰ ਸਾਡਾ ਦੰਦਾਂ ਵਾਲਾ ਦਾ ਜੋੜਦਾ ਵੀ ਆ। ਤੇ ਇੱਧਰ ਆ ਸਾਡਾ ਅਮਨਦੀਪ ਸਿੰਘ। ਤੇ ਆਹ ਹੈਗਾ ਭਾਣਜਾ ਜਿੰਦਰ, ਤੇ ਦੀਪਾ ਉਧਰ ਗਿਆ ਤੇ ਬਾਅਦ ਤੁਹਾਨੂੰ ਮਿਲਾਉਂਦੇ ਆ। ਦੇਖੋ ਗੁਰਦੁਆਰਾ ਸਾਹਿਬ ਤੇ ਆ ਸਾਡਾ ਪਿੰਡ ਆ ਜੀ, ਦੇਖੋ ਚਾਰੇ ਪਾਸੇ। ਤਾਂ ਦੋਸਤੋ, ਫਿਰ ਮਿਲਦੇ ਆ, ਰਸਤੇ ਦਾ ਵਿਊ ਦਿਖਾਉਂਦੇ ਆ, ਫਿਰ ਰਸਤੇ 'ਚ ਖੜਦੇ ਖੜਦੇ ਚੱਲਾਂਗੇ। ਦੋਸਤੋ, ਜਿੱਦਾਂ ਤੁਹਾਨੂੰ ਪਤਾ ਵੀ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ ਰੱਬ ਦਾ ਨਾਮ ਲੈਣਾ ਜ਼ਰੂਰੀ ਆ। ਤਾਂ ਸਭ ਤੋਂ ਪਹਿਲਾਂ ਅਸੀਂ ਭੂਤਾਂ ਵਾਲਾ ਖੂਹ ਤੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ। ਤੇ ਆ ਦੇਖੋ, ਸਾਰੇ ਆਪਣੀ ਸ਼ਰਧਾ ਦੇ ਮੁਤਾਬਕ ਨਤਮਸਤਕ ਹੋ ਰਹੇ ਨੇ ਭੂਤਾਂ ਵਾਲਾ ਖੂਹ। ਆਹ ਤੁਸੀਂ ਭੂਤਾਂ ਵਾਲੇ ਖੂਹ ਦੀ ਚਾਰ ਦੀਵਾਰੀ ਦੇਖ ਸਕਦੇ ਹੋ। ਇਹ ਬਹੁਤ ਪੁਰਾਣਾ ਤੇ ਇਤਿਹਾਸਕ ਖੂਹ ਆ, ਜਿੱਦਾਂ ਕਿ ਤੁਸੀਂ ਆਮ ਵੀਡੀਓ ਦੇ ਵਿੱਚ ਬਹੁਤ ਦੇਖਿਆ ਹੀ ਹੋਣਾ ਤੇ ਇਸ ਭੂਤਾਂ ਵਾਲਾ ਖੂਹ ਬਾਰੇ ਸੁਣਿਆ ਹੋਣਾ। ਤੇ ਇਹ ਆ ਜੀ ਭੂਤਾਂ ਵਾਲਾ ਖੂਹ, ਜਿਹੜਾ ਤੁਹਾਨੂੰ ਚਾਰ ਦੀਵਾਰੇ ਚੱਕਰ ਲਗਾ ਕੇ ਦੇਖਿਆ, ਇੱਥੇ ਜੋਤ ਜਗਦੀ ਆ ਹਮੇਸ਼ਾ ਹੀ। ਦੋਸਤੋ, ਸੁਬਾਹ ਦੇ ਵੱਜ ਗਏ 6:15 ਤੇ ਘਰੋਂ ਨਿਕਲ ਗਏ ਆ। ਇਹ ਰੋਡ ਜਦੋਂ ਪਿੱਛੇ ਜਾ ਰਿਹਾ ਤੁਸੀਂ ਦੇਖਦੇ ਹੋ, ਇਹ ਸਾਡੇ ਪਿੰਡ ਵੱਲੋਂ ਆ ਰਿਹਾ। ਤੇ ਆ ਜੋ ਮੇਨ ਰੋਡ ਆ ਸਾਹਮਣੇ, ਇਹ ਬਰਨਾਲਾ ਪਟਿਆਲਾ ਅੰਬਾਲਾ ਮੇਨ ਹਾਈਵੇ ਆ ਜੀ। ਮੇਨ ਹਾਈਵੇ ਤੇ ਚੜ੍ਹ ਗਿਆ ਸੀ। ਆ ਸਾਰੇ ਸਾਡੇ ਮੋਟਰਸਾਈਕਲ ਨਾਲ ਨਾਲ ਚੱਲਦੇ ਆਉਂਦੇ ਆ। ਤੇ ਇਹ ਦੇਖੋ ਜੀ, ਪਹਿਲਾ ਪੁਲ ਕ੍ਰਾਸ ਕਰਨ ਲੱਗੇ ਆ ਜੋ ਬਰਨਾਲੇ ਨੂੰ ਜਾਂਦਾ। ਤੇ ਆਪਾਂ ਬਰਨਾਲੇ ਨਹੀਂ ਜਾਣਾ ਤੇ ਆਪਾਂ ਬਰਨਾਲੇ ਬਾਈਪਾਸ ਦੀ ਹੋ ਕੇ ਲੰਘਦੇ ਆ। ਤੇ ਇੱਧਰ ਦੇਖੋ ਜੀ, ਪੁਲ ਤੇ ਇੱਕ ਸਾਡਾ ਮੇਨ ਮੁੰਡਾ, ਇੱਕ ਮੁੰਡਾ ਜੀ ਅਸੀਂ ਧਨੌਲੇ ਤੋਂ ਲੈਣਾ, ਜੋ ਕਿ ਉਹ ਰਿੰਕੂ ਦਾ ਰਿਸ਼ਤੇਦਾਰ ਆ। ਤੇ 6:15 ਦੇਖੋ ਸੂਰਜ ਵੀ ਚੜ੍ਹ ਗਿਆ ਤੇ ਬੱਦਲਵਾਈ ਵੀ ਕੁਛ ਹੋਈ ਵੀ ਆ। ਤੇ ਸੁਬਾਹ ਸੁਬਾਹ ਤੁਹਾਨੂੰ ਪਤਾ ਵੀ ਜੇ ਆਪਾਂ ਸਫ਼ਰ ਕਰਨਾ ਹੋਵੇ ਤੇ ਸੁਬਾਹ ਸੁਬਾਹ ਸਫ਼ਰ ਵੀ ਵਧੀਆ ਨਿਕਲ ਜਾਂਦਾ। ਤੇ ਇਸੇ ਲਈ ਫਿਰ ਅਸੀਂ ਸੁਬਾਹ ਸੁਬਾਹ ਹੀ ਨਿਕਲੇ ਆ, ਪਰ ਥੋੜ੍ਹਾ ਜਿਹਾ ਲੇਟ ਹੋ ਗਏ। ਨਿਕਲਣਾ ਤਾਂ 5 ਕੁ ਵਜੇ ਸੀ, ਇਕੱਠੇ ਹੁੰਦੇ ਹੁੰਦੇ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਦੋਸਤੋ ਦੇਖੋ, ਮੀਂਹ ਦਾ ਮਾਹੌਲ ਬਣਿਆ ਵਾ ਤੇ ਇੱਧਰ ਚਾਰੇ ਪਾਸੇ ਪੂਰੀ ਆ ਹੋਈ ਆ ਹਰੇ ਬਾਈ, ਝੋਨੇ ਦਾ ਟਾਈਮ ਆ। ਤੇ ਮਿਲਦੇ ਆ ਫਿਰ ਅੱਗੇ ਤੁਹਾਨੂੰ। ਹਾਂ ਜੀ ਦੋਸਤੋ, ਅਸੀਂ ਪਹੁੰਚ ਗਏ ਸੀ ਪਟਿਆਲੇ ਦੇ ਨੇੜੇ ਤੇੜੇ ਤੇ ਇੱਥੇ ਚਾਹ ਦਾ ਸਾਡਾ ਚੱਲ ਰਿਹਾ ਸਿਸਟਮ ਦੇ ਨਾਲ ਹੈਗੇ ਬਿਸਕੁਟ। ਤੇ ਇੱਧਰ ਹੈਗਾ ਸਾਡਾ ਰਿੰਕੂ, ਇਹ ਭਿਉਂ ਭਿਉਂ ਖਾਂਦਾ, ਇਹ ਕੱਢਦਾ ਪੂਰੇ ਚਿੱਬ ਬਿਸਕੁਟਾਂ ਦੇ ਗਿੱਲੇ ਕਰ ਕਰਕੇ। ਇਹ ਦੇਖੋ, ਐ ਮਿਟਦੀ ਆ ਬਿਸਕੁਟਾਂ ਨਾਲ ਹੀ ਭੁੱਖ, ਜੋ ਯਾਤਰਾ ਤੇ ਜਾਣਾ ਹੋਵੇ ਨਾ ਲੰਬੇ ਸਫ਼ਰ ਤੇ।
ਤਾਂ ਫਿਰ ਬਜਟ ਟਰੈਵਲ ਵੀ ਕਰਨਾ ਪੈਂਦਾ ਤੇ ਸਭ ਕੁਝ ਦੇਖਣਾ ਪੈਂਦਾ। ਇਸ ਕਰਕੇ ਫਿਰ ਚਾਹ ਦੇ ਨਾਲ ਬਿਸਕੁਟ ਵੀ ਚੱਲਦੇ ਆ, ਕਿਤੇ ਪ੍ਰਸ਼ਾਦਾ ਵੀ ਚੱਲ ਜਾਂਦਾ, ਸਭ ਕੁਝ ਦੇਖਣਾ ਪੈਂਦਾ। ਇਹ ਇੱਧਰ ਕੁਝ ਜ਼ਿਆਦਾ ਹੀ ਖੁਸ਼ ਆ ਗਏ। ਹਾਂ ਵੀ ਦੋਸਤੋ, ਅਸੀਂ ਪਹੁੰਚ ਗਏ ਸੀ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਾ ਪਰਮੇਸ਼ਰ ਦਵਾਰ। ਉਹ ਤੁਸੀਂ ਆ ਸਾਹਮਣੇ ਦੇਖ ਰਹੇ ਹੋ ਗੁਰਦੁਆਰਾ, ਤਾਂ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਆ ਦੇਖੋ ਦੋਸਤੋ, ਸਾਹਮਣੇ ਘੰਟਾ ਘਰ ਬਣਿਆ ਤੇ ਇੱਧਰ ਗੁਰਦੁਆਰਾ ਸਾਹਿਬ ਆ। ਤੇ ਇੱਧਰ ਮੋਟਰਸਾਈਕਲ ਸਾਡੇ ਪਾਰਕਿੰਗ ਤੇ ਲਾ ਕੇ ਤੇ ਅੰਦਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਤੁਸੀਂ ਅਕਸਰ ਦੇਖਿਆ ਜਾਣਦੇ ਹੋਵੋਗੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਾ। ਦੇਖੋ ਜੀ,
ਨਾਨਕ।
ਉਹ ਗੁਰਦੁਆਰਾ ਸਾਹਿਬ ਆ। ਤੇ ਆਉਣਾ ਇੱਧਰ ਆਪਣੇ ਮੋਟਰਸਾਈਕਲ ਲਾ ਗਏ ਆ, ਸਾਰੇ ਜਾਣੇ ਇੱਧਰੋਂ ਖੜੇ ਆ। ਮੋਟਰਸਾਈਕਲ ਲਾ ਕੇ ਮੱਥਾ ਟੇਕ ਕੇ ਤੇ ਫਿਰ ਪ੍ਰਸ਼ਾਦਾ ਖਾ ਕੇ ਤੇ ਚੱਲਦੇ ਆ ਫਿਰ।
ਮੈਂ ਵੀ ਸੜਕਾਂ ਤੋਂ।
ਹਾਂ ਜੀ ਦੋਸਤੋ, ਪ੍ਰਸ਼ਾਦਾ ਛਕ ਲਿਆ ਸੀ ਪਰਮੇਸ਼ਰ ਦਵਾਰ ਢੱਡਰੀਆਂ ਵਾਲੇ ਗੁਰਦੁਆਰੇ ਦੇ ਵਿੱਚੋਂ ਤੇ ਹੁਣ ਅਸੀਂ ਅੱਗੇ ਵਧਣ ਲੱਗੇ ਆ। ਤੇ ਆਹ ਸਾਡੇ ਅਜੇ ਦੋਸਤ ਆ ਚਾਹ ਪੀ ਰਹੇ ਨੇ, ਸੰਗਤ ਬੈਠੀ ਇੱਧਰ ਖੜੇ ਆ। ਇੱਧਰ ਆ ਦੀਪਾ ਬਾਈ ਆ, ਹਰਜਿੰਦਰ ਆ, ਰਿੰਕੂ ਆ, ਇੱਧਰ ਬਾਈ ਧਨੌਲੇ ਤੋਂ ਰਿਸ਼ਤੇਦਾਰ ਆ ਰਿੰਕੂ ਦਾ। ਤੇ ਫਿਰ ਦੋਸਤੋ ਚੱਲਦੇ ਆ ਅੱਗੇ, ਫਿਰ ਚਾਹ ਅੱਗੇ ਕੋਈ ਅਪਡੇਟ ਹੁੰਦੀ ਆ ਤਾਂ ਉੱਥੇ ਤੁਹਾਨੂੰ ਦਿਖਾਉਂਦੇ ਆ, ਕੋਈ ਵਿਊ ਆਉਂਦਾ ਤਾਂ ਵੀਡੀਓ 'ਤੇ ਬਣੇ ਰਹੋ। ਇੱਧਰ ਸਾਡਾ ਡਾਕਟਰ ਸਾਹਿਬ ਆ ਰਿਹਾ। ਹਾਂਜੀ ਦੋਸਤੋ, ਗੁਰਦੁਆਰਾ ਪਰਮੇਸ਼ਰ ਦਵਾਰ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਾ, ਉਹਨਾਂ ਦੇ ਗੁਰਦੁਆਰਾ ਸਾਹਿਬ ਵਿੱਚੋਂ ਦਰਸ਼ਨ ਕੀਤੇ, ਪ੍ਰਸ਼ਾਦਾ ਛਕ ਕੇ ਤੇ ਅੱਗੇ ਚੱਲ ਪਿਆ ਸੀ ਪਟਿਆਲੇ ਵੱਲ ਨੂੰ। ਤੇ ਸਾਰੇ ਮੋਟਰਸਾਈਕਲ ਪੂਰੇ ਉਤਸ਼ਾਹ ਤੇ ਖੁਸ਼ੀ ਨਾਲ ਪੂਰੇ ਅੱਗੇ ਵੱਧਦੇ ਆ ਤੇ ਬਾਬਾ ਹੇਮਕੁੰਡ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ। ਉਹਦਾ ਤੁਹਾਨੂੰ ਪਤਾ ਵੀ ਹਜੇ 2 ਤੋਂ 3 ਦਿਨ ਸਾਨੂੰ ਲੱਗ ਜਾਣੇ ਆ। ਪਹਿਲਾਂ ਅਸੀਂ ਨਾਨਕ ਮੱਤੇ ਪਹੁੰਚਣਾ ਗੁਰਦੁਆਰੇ, ਉੱਤਰਾਖੰਡ ਤੋਂ ਯੂਪੀ ਜਾਵਾਂਗੇ, ਯੂਪੀ ਤੋਂ ਫਿਰ ਦੁਬਾਰਾ ਉੱਤਰਾਖੰਡ, ਉੱਥੇ ਨਾਨਕ ਮੱਤਾ ਗੁਰਦੁਆਰਾ ਸਾਹਿਬ ਆ, ਉਹ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ। ਤੇ ਇਹ ਦੇਖੋ ਸੁਬਾਹ ਸੁਬਾਹ ਦਾ ਵਿਊ, ਸੁਬਾਹ ਸੁਬਾਹ ਦੇ ਟਾਈਮ ਦੇ ਵੇਲੇ ਟ੍ਰੈਫਿਕ ਵੀ ਘੱਟ ਹੁੰਦਾ।
ਹਾਂ ਦੋਸਤੋ, ਅਸੀਂ ਪਹੁੰਚ ਗਏ ਸੀ ਹੁਣ ਜਮੁਨਾ ਨਗਰ, ਟੱਪ ਗਏ ਅਸੀਂ, ਕ੍ਰਾਸ ਕਰ ਗਏ ਆ। ਤੇ ਹੁਣ ਅਸੀਂ ਇੱਥੋਂ ਸਹਾਰਨਪੁਰ ਸਾਨੂੰ ਨਜ਼ਦੀਕ ਆ। ਦੇਖੋ ਆਹ ਕਿੱਦਾਂ ਲੱਗੀ ਨਿਊ ਲੁੱਕ, ਨਾਲੇ ਮੂੰਹ ਤੇ ਵੀ ਆ ਜਾਂਦੀ ਆ ਤੇ ਨਾਲੇ ਸਿਰ ਤੇ ਵੀ ਆ ਜਾਂਦੀ ਆ। ਤੇ ਪਿਛਲੇ ਸਾਲ ਪਿਛਲੇ ਵਾਲਾ ਟੂਰ ਤੇ ਤੁਹਾਨੂੰ ਪਤਾ ਬਈ ਵੀ ਜਿੱਦਾਂ ਕਿ ਮੇਰਾ ਆਪਣਾ ਚਿਹਰਾ ਲਦਾਖ ਏਰੀਏ 'ਚ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਇਸ ਕਰਕੇ ਮੂੰਹ ਕਵਰ ਕਰਕੇ।
ਪਤਾ ਹੀ ਆ। ਇਹ ਉਹ ਆ ਪੋਣਾ ਯਾਰ।
ਤੇ ਹੁਣ ਆਹ ਜਿਹੜਾ ਅਗਲਾ ਟੂਰ ਆ, ਉਹ ਕਰਦੇ ਪਏ ਆ। ਆਹ ਦੇਖੋ ਪਿੱਛੇ ਚੈੱਕ ਪੁਆਇੰਟ ਆ ਤੇ ਆਹ ਦੇਖੋ ਰੋਡ ਦਾ ਵਿਊ ਜਿਹੜਾ ਜੋ ਕਿ ਆ ਸਾਹਮਣੇ ਸਹਾਰਨਪੁਰ ਜਾਂਦਾ, ਪਰ ਆਪਾਂ ਸਹਾਰਨਪੁਰ ਨਹੀਂ ਜਾਣਾ।
ਹਾਂ, ਆਂਦੇ ਪੈਸੇ ਆਪਾਂ ਨੂੰ। ਠੀਕ ਹੈ।
ਸਹਾਰਨਪੁਰ ਨੂੰ ਆਪਾਂ ਕੱਟ ਦੇਣਾਗਾ। ਸਹਾਰਨਪੁਰ ਜਿੱਦਾਂ ਹੀ ਕੱਟਿਆ ਜਾਊਗਾ, ਅੱਗੇ ਹਰਿਦੁਆਰ ਸ਼ੁਰੂ ਹੋ ਜਾਊਗਾ। ਹਰਿਦੁਆਰ ਤੋਂ ਬਾਅਦ ਫਿਰ ਅਸੀਂ ਸ਼ਾਇਦ ਰਿਸ਼ੀਕੇਸ਼ ਦਾ ਉੱਧਰ ਜਾਣਾ ਨਹੀਂ, ਉੱਥੋਂ ਸਾਈਡ ਤੇ। ਉੱਤੋਂ ਮੈਂ ਤਾਂ ਇੱਧਰ ਅੱਗੇ ਜਦੋਂ ਆਇਆ ਵਾਂ, ਰਿਸ਼ੀਕੇਸ਼ ਹੀ ਰੁਕੇ ਆ, ਇੱਥੇ ਰੁਕਣਾਗਾ। ਬਾਕੀ ਤੁਸੀਂ ਦੇਖ ਲਓ, ਆ ਆਪਣੇ ਆ ਗਿਆ ਇੱਕ ਮੋਟਰਸਾਈਕਲ, ਇੱਕ ਆਹ ਆ ਗਿਆ ਆਪਣੇ ਬੰਦੇ, ਤੇ ਬਾਕੀ ਦੋ ਪਿੱਛੇ ਆਉਂਦੇ ਪਏ ਆ, ਉਹ ਆ ਗਏ। ਤੇ ਰੋਡ ਦੇ ਉੱਤੇ ਦੇਖਦੇ ਆ ਤੇ ਇੱਥੇ 2 ਮਿੰਟ ਰੁਕੇ ਸੀ, ਨਾਲੇ ਪਾਣੀ ਪੀ ਲਿਆ। ਆ ਆ ਗਿਆ ਦੇਖੋ ਇੱਧਰ ਆ ਜਾਂਦਾ। ਫਿਰ ਦੇਖੋ ਵਿਊ ਬਹੁਤ ਹੀ ਸੁੰਦਰ ਆ। ਇੱਧਰ ਦੇਖੋ, ਮੀਂਹ ਦਾ ਮਾਹੌਲ ਬਣਿਆ ਵਾ ਪੂਰਾ। ਹਾਂ ਦੋਸਤੋ, ਅਸੀਂ ਹੁਣ ਰੁੜਕੀ ਦੇ ਨੇੜੇ ਤੇੜੇ ਪਹੁੰਚ ਗਏ ਆ। ਆ ਜੋ ਮੇਨ ਹਾਈਵੇ ਤੁਸੀਂ ਦੇਖਦੇ ਪਏ, ਸਹਾਰਨਪੁਰ ਸਾਈਡ ਤੇ ਰਹਿ ਜਾਂਦਾ ਇੱਧਰਲੀ ਸਾਈਡ ਤੇ। ਆ ਅੱਗੇ ਵਾਲਾ ਰੋਡ ਆ ਜੋ ਇਹ ਜਾ ਰਿਹਾ ਹਰਿਦੁਆਰ, ਤੇ ਅਸੀਂ ਹਰਿਦੁਆਰ ਹੀ ਰੁਕਣ ਦਾ ਪਲਾਨ ਆ, ਦੇਖਦੇ ਆ ਬਾਕੀ ਅੱਗੇ। ਤੇ ਇੱਧਰ ਦੇਖੋ, ਜਿਵੇਂ ਆ ਬੱਚੇ ਨਹੀਂ ਝੂਟਦੇ, ਦੇਖੋ ਇੱਧਰ ਆ ਨਜ਼ਾਰੇ ਨਾਲ ਪਿਆ। ਤੇ ਬਹੁਤ ਹੀ ਵਧੀਆ ਇੱਧਰ ਰੈਸਟੋਰੈਂਟ ਆ, ਇੱਥੇ ਚਾਹ ਪੀਣ ਲਈ ਰੁਕੇ ਆ, ਦੇਖਦੇ ਆ ਹੁਣ ਦੇ ਅੱਗੇ। ਤੇ ਆਪਣੇ ਮੋਟਰਸਾਈਕਲ ਖੜੇ ਆ ਤੇ ਬਾਕੀ ਸਾਰੇ ਆਪਣੇ। ਆਹ ਦੇਖੋ ਇੱਧਰ ਦਾ ਕੁਛ ਪੂਰਬੀ ਫੈਮਿਲੀ ਰੈਸਟੋਰੈਂਟ ਦੇ ਪੰਜਾਬੀ ਲੋਕ। ਤੇ ਇੱਧਰ ਬੈਠੇ ਆ, ਹਜੇ ਤਾਂ ਪਾਣੀ ਚੱਲਦਾ ਪਿਆ, ਚਾਹ ਆਉਣੀ ਆ ਬਾਕੀ। ਇਹ ਸਾਡਾ ਡਾਕਟਰ ਆ ਨਾ, ਇਹ ਘੋਲ ਕੇ ORS ਬਹੁਤ ਪੀਂਦਾ।
ਹੋਰ ਨਹੀਂ ਪੀਦਾ ਵੀਰੇ, ਨਾ ਕੀ ਹੈ।
ਗੱਲ ਤਾਂ ਸਹੀ ਆ, ਉਹਦਾ ਰੈਂਕੂ ਆ, ਉਹ ਮੁੱਛਾਂ ਨੂੰ ਵੱਟ ਦਿੰਦਾ। ਦੇਖੋ ਕੋਈ ਅੱਜ ਹੈ ਵੀ ਗਰਮੀ ਆ, ਠੀਕ ਆ ਮੌਸਮ। ਆਈ ਦੋਸਤੋ, ਪੀਨੇ ਆ ਫਿਰ ਚਾਹ ਤੇ ਅੱਗੇ ਚੱਲਦੇ ਆ। ਹੁਣ ਇਸ ਤੋਂ ਅੱਗੇ ਦੇਖਦੇ ਆ, ਹਰਿਦੁਆਰ ਤੋਂ ਅੱਗੇ ਸ਼ਾਇਦ ਕ੍ਰਾਸ ਕਰਕੇ ਰੁਕਾਂਗੇ। ਬਾਕੀ ਵਿਊ ਦੇਖ ਲਓ, ਹਜੇ ਪਹਾੜਾਂ ਦਾ ਤਾਂ ਕੋਈ ਵਿਊ ਸ਼ੁਰੂ ਨਹੀਂ ਹੋਇਆ।
ਗਰੀਬ ਕੋੜਾ ਵੀ ਦੇ ਦੇ ਇੱਕ, ਦੋਨੇ ਕੋਫੀ ਲੈ ਲਾਂਗੇ।
ਆ ਅੱਲਾ, ਇੱਧਰ
ਇਹ ਮੈਂ ਹਾਂ ਫਿਰ ਆਇਆ।
ਆਹ ਦੇਖ ਲਓ, ਇੱਧਰ ਦੁਕਾਨ ਹੀ ਚੱਕੀ ਫਿਰਦਾ। ਦੁਕਾਨ ਖੋਲਣੀ ਆ ਦੀਪੇ?
ਤੂੰ ਦੁਕਾਨ ਖੋਲ।
ਨਾਲ ਨਾਲ ਬਿਜ਼ਨਸ ਵੀ ਸ਼ੁਰੂ ਕਰ ਲਿਆ।
ਹਾਂ।
Lunch time, tea break.
ਮੈਂ ਗਿਰੀ ਪਕੌੜਾ ਵੀ ਲੈਣਾ ਕਿ?
ਦੋਸਤੋ, ਸਹਾਰਨਪੁਰ ਕਰ ਲਿਆ ਕ੍ਰਾਸ। ਹੁਣ ਅਸੀਂ ਅੱਗੇ ਹਰਿਦੁਆਰ ਵਾਲੇ ਰਸਤੇ 'ਤੇ ਅੱਗੇ ਵਧਦੇ ਪਏ ਹਾਂ ਅਤੇ ਜਿਵੇਂ ਜਿਵੇਂ ਅਸੀਂ ਹਰਿਦੁਆਰ ਦੇ ਨੇੜੇ ਪਹੁੰਚਦੇ ਪਏ ਹਾਂ ਤਾਂ ਵਿਊ ਦੇਖਣ ਨੂੰ ਹੋਰ ਵੀ ਬਹੁਤ ਸੁੰਦਰ ਨਜ਼ਰ ਆ ਰਿਹਾ। ਅਤੇ ਦੇਖੋ, ਚਾਰੇ ਪਾਸੇ ਪਹਾੜਾਂ ਦਾ ਵਿਊ ਨਜ਼ਰ ਆਉਣ ਲੱਗ ਗਿਆ ਅਤੇ ਟ੍ਰੈਫਿਕ ਵੀ ਕੁਛ ਜ਼ਿਆਦਾ ਅਤੇ ਪਿੱਛੇ ਕਣੀਆਂ, ਬਾਰਿਸ਼ ਥੋੜ੍ਹੀ ਬਹੁਤੀ ਹੋ ਕੇ ਹਟੀ ਆ ਅਤੇ ਕਿਤੇ ਇੱਥੇ ਨਾ ਜ਼ਿਆਦਾ ਬਾਰਿਸ਼ ਹੋਣ ਲੱਗ ਜੇ। ਹਾਂਜੀ ਦੋਸਤੋ, ਹਰਿਦੁਆਰ ਕਰਤਾ ਕ੍ਰਾਸ। ਪਹਿਲਾਂ ਤਾਂ ਸੋਚਿਆ ਸੀ ਹਰਿਦੁਆਰ ਰੁਕਾਂਗੇ, ਪਰ ਟਾਈਮ ਬਹੁਤ ਇਹ ਘੱਟ ਹੋਇਆ, 4, 4:15 ਦਾ ਟਾਈਮ ਆ ਅਤੇ ਸੋਚਿਆ ਅੱਗੇ ਚੱਲਦੇ ਹਾਂ। ਅੱਗੇ ਅਸੀਂ ਨਾਨਕ ਮੱਤਾ ਗੁਰਦੁਆਰਾ ਸਾਹਿਬ ਜਾਵਾਂਗੇ, ਜੋ ਕਿ ਇੱਥੋਂ 400 ਦੇ ਕਰੀਬ ਜੀ ਪੈ ਜਾਂਦਾ, 350, 400 ਦੇ ਵਿੱਚ। ਅਤੇ ਇਹ ਦੇਖੋ, ਇਹ ਜੰਗਲ ਦੇ ਵਿੱਚ ਦੀ ਕ੍ਰੋਸ ਹੋ ਰਿਹਾ ਅਤੇ ਇੱਧਰ ਨਵੇਂ ਪੁਲ ਬਣਦੇ, ਰੋਡ ਕੰਸਟਰਕਸ਼ਨ ਦਾ ਕੰਮ ਚੱਲਦਾ ਅਤੇ ਪੂਰਾ ਜੰਗਲ ਵਿਊ ਆ। ਅਤੇ ਜਿਹੜਾ ਆਹ ਦੇਖੋ, ਇੱਕ ਇੱਧਰ ਰਸਤਾ, ਇੱਕ ਪਰਲੇ ਪਾਸੇ ਰਸਤਾ ਆ ਜਾਂਦਾ, ਆ ਵਿਚਾਲ ਦੀ ਨਵਾਂ ਪੁਲ ਬਣ ਜਾਂਦਾ। ਪਹਿਲਾਂ ਵੀ ਤੁਸੀਂ ਗਏ ਹੋਵੋਗੇ ਕਿਤੇ 2 ਜਾਂ 3 ਸਾਲ ਪਹਿਲਾਂ, ਉਸ ਟਾਈਮ ਤਾਂ ਰੋਡ ਹੋਰ ਸਾਈਡ ਦੀ ਪਹਾੜਾਂ ਦੇ ਵਿੱਚ ਦੀ ਸੀ। ਅਤੇ ਦੋਸਤੋ, ਪਹਾੜਾਂ ਨੂੰ ਕੱਟ ਕੇ ਸਾਈਡ 'ਤੇ ਰੋਡ ਬਣਦਾ ਪਿਆ ਨਵਾਂ। ਕਾਸ਼ੀਪੁਰ ਪਹੁੰਚਾਂਗੇ। ਕਾਸ਼ੀਪੁਰ ਤੋਂ ਅੱਗੇ ਨਾਨਕ ਮੱਤਾ ਗੁਰਦੁਆਰਾ ਸਾਹਿਬ। ਅਤੇ ਦੇਖੋ ਰਸਤੇ ਦਾ ਵਿਊ, ਮੌਸਮ ਦੇਖੋ। ਮੌਸਮ ਤਾਂ ਇੱਥੇ ਮੀਂਹ ਪੈ ਕੇ ਹਟਿਆ ਪਿੱਛੇ ਹਰਿਦੁਆਰ 'ਤੇ, ਉਸ ਟਾਈਮ ਅਸੀਂ ਕੈਮਰਾ ਬੰਦ ਕਰਤਾ ਸੀ ਅਤੇ ਫਿਰ ਉੱਥੋਂ ਹਰਿਦੁਆਰ ਦਾ ਵਿਊ ਤੁਹਾਨੂੰ ਦਿਖਾ ਨਹੀਂ ਸਕੇ। ਅਤੇ ਇਹ ਦੇਖੋ ਇੱਧਰ ਹੁਣ ਚਾਰੇ ਪਾਸੇ ਵਿਊ ਜਿਹੜਾ ਜਾ ਰਿਹਾ, ਚਾਰੇ ਪਾਸੇ ਉੱਧਰ ਪਹਾੜਾਂ ਦੇ ਵਿੱਚੋਂ ਕੁਛ ਬੱਦਲਾਂ ਦਾ ਵਿਊ ਨਜ਼ਰ ਆ ਰਿਹਾ ਅਤੇ ਕੁਛ ਤੁਸੀਂ ਦੇਖਦੇ ਇੱਧਰ ਸੂਰਜ ਤਾਂ ਬਹੁਤ ਉੱਪਰ ਖੜ੍ਹਾ। ਤਾਂ ਮਿਲਦੇ ਹਾਂ ਦੋਸਤੋ ਫਿਰ ਅੱਗੇ, ਤੁਸੀਂ ਲਓ ਵਿਊ ਦੇ ਨਜ਼ਾਰੇ। ਹਾਂਜੀ ਦੋਸਤੋ, ਅਸੀਂ ਸਾਡਾ 100 ਕਿਲੋਮੀਟਰ ਰਹਿ ਗਿਆ ਇੱਥੋਂ ਤੇ ਅਸੀਂ ਜਾਣਾ ਗਾ ਕਾਸ਼ੀਪੁਰ। ਕਾਸ਼ੀਪੁਰ ਤੋਂ ਹੁਣ ਅਸੀਂ ਸੋਚਿਆ ਵੀ ਰੋਟੀ ਦਾ ਕੰਮ ਨਿਬੇੜ ਲਈਏ ਤੇ ਇੱਧਰੋਂ ਅਸੀਂ ਆਏ ਸੀਗੇ ਤੇ ਇੱਧਰ ਅੱਗੇ ਜਾਣਾ ਤੇ ਆਹ ਢਾਬੇ ਤੇ ਰੁਕ ਗਏ ਸਾਰੇ। ਸੋਚਿਆ ਵੀ ਇੱਥੇ ਰੋਟੀ ਦਾ ਕੰਮ ਨਿਬੇੜ ਲਈਏ ਜਾਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਉੱਥੇ ਸਾਨੂੰ ਜਾਂਦਿਆਂ ਨੂੰ ਘੱਟ ਤੋਂ ਘੱਟ 10, 11 ਹੀ ਵੱਜ ਸਕਦੇ ਆ। ਇਸ ਕਰਕੇ ਸੋਚਿਆ ਵੀ ਰੋਟੀ ਰੂਟੀ ਖਾ ਕੇ ਤੇ ਫਿਰ ਆਰਾਮ ਨਾਲ। ਬਾਕੀ ਮੀਂਹ ਵਾਲਾ ਮੌਸਮ ਆ, ਕਣੀਆਂ ਕੁਣੀਆਂ ਆਈ ਜਾਂਦੀਆਂ ਤੇ ਆਹ ਮੋਟਰਸਾਈਕਲ ਖੜਾ ਤੇ ਇੱਧਰ ਹਜੇ ਰਾਇ ਚੱਲੀ ਜਾਂਦੀ ਆ ਵੀ ਕਾਹਦੀ ਸਬਜ਼ੀ।
ਉਹ ਜੇ ਠੀਕ ਆ।
ਹੁਣ ਕਾਹਦਾ ਭਲਿਆ ਬਣ ਗਿਆ ਪਲਾਨ?
ਦੋ ਖਾਲੋ ਫੇਰ ਯਾਰ।
ਓ ਰਿੰਕੂ,
ਇੱਕ ਮਿਕਸ ਸਬਜ਼ੀ ਯਾਰ।
ਉਹ ਕਾਹਦਾ ਪਲਾਨ ਬਣ ਗਿਆ ਹੁਣ ਖਾਣ ਦਾ?
ਦੋ ਦਾਲਾਂ ਹੈ, ਦੋ ਸਬਜ਼ੀਆਂ।
ਠੀਕ ਆ, ਰੋਟੀ ਨਾਲ ਆ।
ਕੋਈ ਗੱਲ ਨਹੀਂ ਤੂੰ ਤੇ ਰੋਟੀ 10 ਰੁਪਏ ਪੀਸ।
ਠੀਕ ਆ। ਦੀਪੇ, ਤੂੰ ਕੁਛ ਬੋਲਣਾ?
ਕੋਈ ਗੱਲ ਨਹੀਂ ਵੀਰੇ।
ਕਾਹਦੀ ਸਬਜ਼ੀ ਖਾਣੀ ਆ?
ਬਾਬਾ ਜਿਹੜਾ ਕੋ ਸਾਨੂੰ ਆ ਗਿਆ ਮਿਕਸ ਸਬਜ਼ੀ ਖਾਣਾ ਹੈ।
ਆਹਾ, ਦੀਪਾ ਮੈਕਸ ਖਾਊਗਾ, ਬਾਕੀ ਸਾਰੇ ਉਹੀ ਰਹੇ ਆ।
ਅੰਬੇ ਵੇ ਆ ਜਿਹੜੀ ਸਬਜ਼ੀ
ਤੇ ਆ ਡਾਕਟਰ ਅੰਗੂਠਾ ਹੀ ਦਿਖਾਉਂਦਾ, ਬੋਲਦਾ ਘੱਟ ਆ। ਤੇ ਦੋਸਤੋ ਫਿਰ ਖਾਂਦੇ ਆ ਰੋਟੀ।
ਹਾਂ, ਇਹ ਤਾਂ ਕਹਿੰਦੇ ਜਿਹੜਾ ਕੁਝ ਮਿਲ ਗਿਆ ਉਹੀ ਖਾਵਾਂਗੇ। ਬਾਕੀ ਇੱਧਰ ਤੁਹਾਨੂੰ ਪਤਾ ਹਾਂ, 11 ਵੱਜ ਜਾਣਗੇ ਜਾਂਦਿਆਂ ਨੂੰ ਤੇ ਰੋਟੀ ਦਾ ਕੰਮ ਨਿਬੜ ਜੇ।
ਕਿਵੇਂ ਹੈਗੇ ਆ ਕਿ ਨਹੀਂ ਬਾਲੂ?
ਤੇ ਆ ਖੜੇ ਆ ਆਪਣੇ ਮੋਟਰਸਾਈਕਲ, ਇੱਕ ਆਹ ਖੜਾ, ਇੱਕ ਆਹ ਖੜਾ, ਇੱਕ ਇੱਧਰ ਆ ਤੇ ਆਹ ਢਾਬਾ ਜਿੱਥੇ ਹੁਣ ਅਸੀਂ ਰੁਕਦੇ ਆ।
ਉਹ ਖੜਾ ਰਹਿਣ ਦਿਆ।
ਤੇ ਇੱਧਰ ਟੇਬਲ ਹੋ ਗਿਆ ਰੈਡੀ ਤੇ ਉਧਰ ਖੜਾ ਅੰਕਲ ਬੈਠਾ ਝੰਡਾ ਲਾਉਂਦਾ। ਤੇ ਇੱਧਰ ਆ ਦੁਕਾਨ ਦੇਖ ਲਓ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ।
चंडीगढ़ से हैं।
ਇੱਧਰ ਆ ਗਿਆ ਹੈਕਰ ਮੂਵੀ ਵਾਲਾ, ਹੈਕਰ ਪਹੁੰਚ ਗਿਆ ਇੱਧਰ ਪੱਗ ਬੰਨ੍ਹ ਕੇ। ਹੁਣ ਭੰਗੜਾ ਪਾ ਕੇ ਦਿਖਾਊਗਾ। ਪਾਲਕ ਪਨੀਰ, ਮਟਰ ਪਨੀਰ, ਪਨੀਰ ਭੁਰਜੀ, ਮਲਾਈ ਕੋਫਤਾ।
ਆ ਲਾ ਲਾ।
ਲੈ ਵੀ ਦੋਸਤੋ, ਇੱਧਰ ਆ ਗਈਆਂ ਸਬਜ਼ੀਆਂ, ਦਾਲਾਂ ਤੇ ਆ ਦੇਖੋ ਛੋਟੀ ਜਿਹੀ ਬਾਲਟੀ। ਬਾਲਟੀ ਬਹੁਤ ਵਧੀਆ, ਸਾਨੂੰ ਪ੍ਰੈਜੈਂਟੇਸ਼ਨ ਪੂਰੀ ਵਧੀਆ ਲੱਗੀ। ਲੈ ਵੀ ਹੁਣ ਖਾਣਾ ਖਾਂਦੇ ਆ ਤੇ ਉਸ ਤੋਂ ਬਾਅਦ ਚੱਲਦੇ ਆ ਫਿਰ ਅੱਗੇ। 100 ਕਿਲੋਮੀਟਰ ਦਾ ਸਫ਼ਰ ਰਹਿ ਗਿਆ। ਤੇ ਆਹ ਦੇਖੋ ਇੱਧਰ ਗੱਡੀ ਦੀ ਸੰਗਤਾਂ ਹੋਰ ਵੀ ਪਹੁੰਚ ਗਈਆਂ, ਇੱਧਰ ਇਕੱਠ ਪੂਰਾ ਹੋਈ ਜਾਂਦਾ ਹੁਣ। ਐ ਨਹੀਂ ਪਤਾ ਸਾਨੂੰ ਵੀ ਥਾਂ ਥੋੜਾ ਰਹਿ ਜੇ। ਹਾਂਜੀ ਦੋਸਤੋ, ਅਸੀਂ ਸੁਬਾਹ ਹੋ ਗਈ ਤੇ ਅਸੀਂ ਇੱਥੇ ਅੱਗੇ ਚੱਲ ਪਏ ਸੀ ਰਸਤੇ ਕਾਸ਼ੀਪੁਰ ਦੇ। ਕਾਸ਼ੀਪੁਰ ਇੱਥੋਂ ਰਹਿ ਗਿਆ 15 ਤੋਂ 20 ਕਿਲੋਮੀਟਰ ਤੇ ਹੁਣ ਅਸੀਂ ਇੱਥੇ ਰੁਕੇ ਆ ਢਾਬੇ ਤੇ, ਤੇ ਨਾਸ਼ਤਾ ਪਾਣੀ ਕਰਦੇ ਆ, ਚਾਹ ਚੂ ਪੀ ਕੇ ਤੇ ਅੱਗੇ ਚੱਲਦੇ ਆ। ਤੇ ਆਹ ਗੱਡੀ ਦੇਖੋ ਖੜੀ, ਇਹ ਸਾਨੂੰ ਉਧਰ ਮੋਗੇ ਏਰੀਏ ਦੇ ਬੰਦੇ ਮਿਲੇ ਆ ਤੇ ਆਹ ਬੈਠੇ ਆਪਣੇ ਸਾਰੇ ਪ੍ਰਸ਼ਾਦੇ ਦੀ ਤਿਆਰੀ 'ਚ ਆ। ਤੇ ਫਿਰ ਪ੍ਰਸ਼ਾਦਾ ਛਕ ਕੇ ਤੇ ਆਹ ਬਾਬਾ ਸਾਨੂੰ ਮਿਲਿਆ ਮੋਗੇ ਏਰੀਏ ਤੋਂ ਤੇ ਆਹ ਗੱਡੀ ਖੜੀ ਇਹਨਾਂ ਦੀ ਤੇ ਆਹ ਆਪਣੀ ਸਾਰੀ ਟੀਮ ਤੇ ਮੋਟਰਸਾਈਕਲ ਅੰਦਰ ਲੱਗ ਗਿਆ, ਚਾਰਜ ਲਾਉਣ ਲੱਗੇ ਆ। ਮੀਂਹ ਪਏ ਤੋਂ ਹਟੇ ਤੋਂ ਬਾਅਦ ਚੱਲਦੇ ਆ ਫਿਰ। ਪ੍ਰਸ਼ਾਦਾ ਹੋ ਗਿਆ, ਛਕ ਲਿਆ ਪੂਰਾ ਤੇ ਹੁਣ ਅਸੀਂ ਇਧਰੋਂ ਚੱਲਣ ਲੱਗੇ ਆ। ਆਹ ਰਸਤਾ ਅੱਗੇ ਆ ਜੋ ਜਾਂਦਾ। ਕਿੱਥੇ ਜਾਣਾ ਆਪਾਂ?
ਨਾਨਕ ਮੱਥੇ।
ਨਾਨਕ ਮੱਤਾ ਹੈ। ਆ ਸਾਡਾ ਰਿੰਕੂ ਭਰਾ।
ਅਸੀਂ ਜਾ ਰਹੇ ਹਾਂ ਜੀ ਨਾਨਕ ਮੱਤੇ। ਪ੍ਰਸ਼ਾਦਾ ਛਕ ਚੁੱਕੇ ਆ ਤੇ ਹੁਣ ਅਸੀਂ ਅੱਗੇ ਨੂੰ ਵੱਲ ਨੂੰ ਵੱਧ ਚੁੱਕੇ ਆ। ਮੋਟਰਸਾਈਕਲ ਸਟਾਰਟ ਹੋ ਗਏ ਨੇ, ਰੋਡ ਤੇ ਚੜ੍ਹਦੇ ਆ।
ਆ ਚੱਕੋ ਰੇਨਕੋਟ।
ਤੇ ਚਲੋ ਜੀ।
ਅੱਜ ਦਾ ਦਿਹਾੜੀ ਆਪਾਂ ਨਾਨਕ ਮੱਤੇ ਰੁਕਾਂਗੇ, ਕੱਲ ਨੂੰ ਆਪਾਂ ਜਾਣਾ ਅੱਗੇ ਗੋਬਿੰਦ ਘਾਟ, ਹਨਾ?
ਗੋਬਿੰਦ ਘਾਟ।
ਹਜੇ ਨਹੀਂ ਪਹੁੰਚਦੇ।
ਰੀਠਾ ਸਾਹਿਬ।
ਰੀਠਾ ਸਾਹਿਬ।
ਇਹ ਤੋਂ ਗਾਂਹ ਅਸੀਂ ਰੀਠਾ ਸਾਹਿਬ ਜਾਵਾਂਗੇ।
ਠੀਕ ਆ ਜੀ। ਇੱਧਰ ਆਪਣਾ ਆ ਗਿਆ ਦੀਪਾ, ਉਧਰ ਖੜਾ ਇੱਕ ਬੰਟੂ। ਨਾਨਕ ਮੱਤੇ, ਹਾਂ। ਟੁੱਟੇ ਹੱਥ ਨਾਲ।